ਚਲੋ ਸਰ, ਇੱਕ ਵੱਡੀ ਜਿਹੜੀ ਵਾਰਦਾਤ ਦੀ ਹੋਈ ਸੀਗੀ ਮੰਦਰ ਦੇ ਵਿੱਚ, ਉਹਦੇ ਬਾਰੇ ਕੀ ਹੈ ਸਰ?
ਅਹ ਜੈ ਹਿੰਦ ਜੀ ਸਾਰਿਆਂ ਨੂੰ। ਕੱਲ੍ਹ ਇਹ ਸਾਡਾ ਪਿੰਡ ਪੈਂਦਾ ਜੀ ਆਪਣਾ ਹੰਬੇਵਾਲ ਪਹਾੜੀ 'ਚ, ਉੱਥੇ ਜੁਲਫਾ ਅ, ਜੁਲਫਾ ਮਾਤਾ, ਜੁਲਫਾ ਦੇਵੀ ਮਾਤਾ ਜੀ ਦਾ ਮੰਦਿਰ ਆ ਅਤੇ ਉੱਥੇ ਸੇਵਾਦਾਰ ਨੇ ਸੋਹਣ ਸਿੰਘ ਜੀ, ਉਮਰ ਕਰੀਬ ਪੈਂਹਠ ਸੱਤਰ ਸਾਲ ਆ ਉਹਨਾਂ ਦੀ। ਉਹ ਸੇਵਾਦਾਰ ਨੇ ਉੱਥੇ ਕਾਫੀ ਸਮੇਂ ਤੋਂ, ਮੈਂ ਕਮੇਟੀ ਵੀ ਉੱਥੇ ਗਿਆਰਾਂ ਮੈਂਬਰੀ ਆ ਮੰਦਿਰ 'ਚ, ਸੇਵਾ ਵੀ ਚੱਲਦੀ ਆ ਔਰ ਨਿਗਰਾਨੀ ਵੀ ਕੀਤੀ ਜਾਂਦੀ ਆ, ਬਕਾਇਦਾ ਡਿਊਟੀ ਲੱਗਦੀ ਆ ਉੱਥੇ। ਜਿਵੇਂ ਆਪਾਂ ਵੀ ਸਮੇਂ-ਸਮੇਂ 'ਤੇ ਹਦਾਇਤਾਂ ਦੇਈ ਦੀਆਂ ਵੀ ਸਮਾਜ ਦੇ ਨਾਲ ਰਿਲੀਜੀਅਸ ਪਲੇਸਿਸ ਨੂੰ ਸੇਫ ਰੱਖਣ ਲਈ ਚੌਵੀ ਘੰਟੇ ਮੀਟਿੰਗਾਂ ਕੀਤੀਆਂ ਜਾਂਦੀਆਂ, ਉਹਦੇ ਤਹਿਤ ਸੋਹਣ ਲਾਲ ਜੀ ਦੀ ਡਿਊਟੀ ਸੀ ਕੱਲ੍ਹ। ਅਤੇ ਸੁਬਾਹ ਉਹਨਾਂ ਨੇ ਜਦੋਂ ਸੇਵਾ ਕੀਤੀ ਹੈ ਅਤੇ ਮਾਤਾ ਰਾਣੀ ਦੇ ਜਿਵੇਂ ਵਾਲੀਆਂ, ਨੱਥਨੀ ਕਹਿ ਲਈਏ, ਅਤੇ ਥੱਲੇ ਜਿਹੜੇ ਹੁੰਦੇ ਨੇ ਝੁਮਕੇ, ਨ ਨੱਥ ਅਤੇ ਝੁਮਕੇ ਸੀਗੇ ਉਹ, ਅ, ਜਿਵੇਂ ਸ਼ਿਵਰਾਤਰੀ ਇਹ ਵੀ ਆ ਕੱਲ੍ਹ ਨੂੰ, ਉਹਦੇ ਤਹਿਤ ਸੌਰੀ ਜਨਮ ਅਸ਼ਟਮੀ, ਅਤੇ ਉਹ ਡਿਊਟੀ ਚੇਂਜ ਹੋਣ 'ਚ, ਸੰਗਤ ਆਉਣ ਦੇ ਵਿੱਚ ਕਿਸੇ ਸ਼ੱਕੀ ਬੰਦੇ ਨੇ ਉਹਦਾ ਨਜਾਇਜ਼ ਫਾਇਦਾ, ਅ, ਉਹ ਅਣਗਹਿਲੀ ਦਾ ਮਾੜਾ ਜਿਹਾ ਲੈਪਸ ਦਾ ਉਠਾ ਕੇ, ਅਤੇ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਦੋਨੋਂ ਚੀਜ਼ਾਂ ਹੈ ਨਹੀਂ, ਉਹ ਚੋਰੀ ਕਰਕੇ ਲੈ ਗਿਆ ਸੀ ਦੋਨੋਂ ਚੋਰੀ ਦੀ ਨੀਤ ਨਾਲ। ਉਹਦੇ 'ਤੇ ਰਾਤ ਦਾ ਹੀ ਸੀਨੀਅਰ ਅ, ਅਫਸਰਾਂ ਵੱਲੋਂ ਹਦਾਇਤਾਂ 'ਤੇ ਐਸ ਐਚ ਓ ਸਾਹਿਬ ਪੂਰੀ ਟੀਮ ਦੇ ਨਾਲ ਪੂਰਾ ਆਪਾਂ ਅ, ਪ੍ਰਸ਼ਾਸਨ ਇਹਦੇ ਪਿੱਛੇ ਲੱਗਾ ਹੋਇਆ ਹੋਇਆ ਸੀ ਆਈ ਏ ਦੀਆਂ ਟੀਮਾਂ ਨਾਲ ਸੀ, ਪੂਰਾ ਅਸਿਸਟ ਕਰ ਰਹੀਆਂ ਵੱਖ-ਵੱਖ ਐਂਗਲ ਤੋਂ ਸੀ ਆਈ ਏ ਦੀਆਂ ਟੀਮਾਂ ਔਰ ਥਾਣਾ ਨੰਗਲ ਦੀਆਂ। ਇਹ ਪੂਰੀ ਮੁਸਤੈਦੀ ਦੇ ਨਾਲ ਪੂਰੀ ਮਿਹਨਤ ਕਰਕੇ, ਕੀ ਕਹਿੰਦੇ, ਇਹਦੀ ਪੈੜ ਨੱਪ ਕੇ ਅਸੀਂ ਕਾਫੀ ਬਹੁਤ ਵੱਡੀ ਪ੍ਰਾਪਤੀ, ਹੰਡਰਡ ਪਰਸੈਂਟ ਪ੍ਰਾਪਤੀ ਵੱਲ ਪੁੱਜ ਗਏ ਹਾਂ ਆਪਾਂ। ਇਹਦੇ ਸੰਬੰਧੀ ਜਿਹੜੀ ਆ ਸਾਨੂੰ ਕਾਫੀ ਲੀਡ ਮਿਲੀ ਹੈ। ਸ਼ੱਕੀ ਬੰਦਾ ਜਿਹੜਾ ਉਹ ਰਾਊਂਡ ਅਪ ਕੀਤਾ ਗਿਆ ਲਗਭਗ, ਉਹਦੇ ਤੋਂ ਕਾਫੀ ਲੀਡ ਮਿਲ ਰਹੀ ਹੈ। ਐਫ ਆਈ ਆਰ ਦਰਜ ਕੀਤੀ ਗਈ ਹੈ ਇੱਕ ਸੌ ਸੱਤ ਨੰਬਰ ਥਾਣਾ ਨੰਗਲ, ਅਤੇ ਕੀ ਇਹਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ, ਗ੍ਰਿਫਤਾਰ ਕਰਕੇ ਅਤੇ ਪ੍ਰੋਪਰ ਰਿਕਵਰੀ ਕੀਤੀ ਜਾ ਰਹੀ ਹੈ, ਅਤੇ ਜੋ ਇਹਦੇ ਖੁਲਾਸੇ ਹੁੰਦੇ ਨੇ ਉਹ ਦੁਬਾਰਾ ਤੁਹਾਨੂੰ ਆਪ ਜੀ ਨਾਲ ਸਾਂਝੇ ਕੀਤੇ ਜਾਣਗੇ।
ਤੇ ਸਰ, ਇਹ ਕੌਣ ਬੰਦਾ ਜਿਹੜਾ ਰਾਉਂਡ ਅਪ ਕੀਤਾ ਗਿਆ?
ਇਹ ਬਸ ਇਹਦਾ ਨਾਮ ਆ ਗਿਆ ਜੀ, ਮੁੱਢਲਾ ਨਾਮ ਇਹਨਾਂ ਦਾ ਹੈਗਾ ਅ, ਸਿ- ਸਿਮਰਨਜੀਤ ਸਿੰਘ ਪੰ ਸਿਮਰਨਪਾਲ ਪੰਨੀ ਜਾਂ ਪੰਨਾ ਵੀ ਇਹਨੂੰ ਕਹਿ ਦਿੰਦੇ ਆ।
ਹੂੰ।
ਇਹ ਬੇਸਿਕਲੀ ਪਿੱਛੋਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਅਤੇ ਇੱਥੇ ਕਿਰਾਏ 'ਤੇ ਰਹਿੰਦੇ ਨੇ ਟਾਊਨਸ਼ਿਪ 'ਚ ਹੀ। ਅਤੇ ਇਹਦੀ ਬਾਕੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਆ। ਜੋ ਜੋ ਵੀ ਚੀਜ਼ ਏਜ ਪੱਚੀ ਸਤਾਈ ਸਾਲ ਦੇ ਕਰੀਬ ਆ ਜੀ।
ਏਜ ਸਰ ਕਿੰਨੀ ਕੁ ਹੈ ਇਹਦੀ ਏਜ?
ਅਤੇ ਬਾਕੀ ਇਹ ਕਰ ਰਹੇ ਆ ਇਹਨੂੰ ਆਪਣਾ ਗ੍ਰਿਫਤਾਰੀ ਹੋ ਰਹੀ ਆ ਪੁੱਛਗਿੱਛ ਕਰਕੇ, ਅਤੇ ਜੋ ਵੀ ਹੰਡਰਡ ਪਰਸੈਂਟ ਜਿਹੜੀ ਹੰਡਰਡ ਪਰਸੈਂਟ ਰਿਕਵਰੀ ਕੀਤੀ ਜਾਏਗੀ।
ਸਰ, ਰਿਕਵਰੀ ਤਾਂ ਨਹੀਂ ਹੋਈ?
ਕਾਫੀ ਲੀਡ ਮਿਲੀ ਆ ਹੋਰ ਵੀ ਸਾਨੂੰ ਇਹਦੇ ਸੰਬੰਧੀ ਹੋਰ ਵੀ ਚੀਜ਼ਾਂ ਮਿਲਣ ਦੀ ਆਸ ਆ, ਉਹ ਡੂੰਘਾਈ ਨਾਲ ਅਸੀਂ ਇਹ ਛਾਣਬੀਣ ਕਰ ਰਹੇ ਹਾਂ ਅਤੇ ਸੁਬਾਹ ਤੱਕ ਤਾਂ ਅਜੇ ਤੱਕ ਤਾਂ ਇੰਨੀ ਗੱਲ ਹੈ ਜੀ, ਬਾਕੀ ਸੁਬਾਹ ਤੱਕ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਜਾਏ।
ਸਰ, ਇੱਕੋ ਹੀ ਇਕੱਲਾ ਹੀ ਸੀ ਜਾਂ ਇਹਦੇ ਨਾਲ ਕੋਈ ਬੰਦਾ? ਜਿੱਦਾਂ ਕਹਿੰਦੇ ਸੀ ਵੀ ਲੋਕਾਂ ਨੇ ਦੇਖਿਆ ਕਿ ਉੱਪਰੋਂ ਥੱਲੇ ਇਕੱਲਾ ਆਇਆ ਸੀ, ਲੇਕਿਨ ਮੋਟਰਸਾਈਕਲ ਤੇ ਬਹਿ ਕੇ ਗਿਆ ਕਿਸੇ ਨਾਲ।
ਨਹੀਂ, ਇਹ ਵੀ ਚੀਜ਼ ਤਫਤੀਸ਼ 'ਚ ਕਲੀਅਰ ਹੋ ਜਾਏਗੀ, ਕਿੱਥੋਂ ਤੱਕ ਕਿਵੇਂ ਤੁਰਿਆ, ਕਾਹਦੇ 'ਤੇ ਆਇਆ, ਕੌਣ ਆ ਨਾਲ ਕੌਣ ਨਹੀਂ, ਕਿਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਉਹ ਸਮੇਂ ਨਾਲ ਚੀਜ਼ ਸਾਂਝੀ ਜਿਹੜੀ ਆ ਸਾਹਮਣੇ ਆਉਣ 'ਤੇ ਆਪ ਜੀ ਨਾਲ ਕਰ ਦਿੱਤੀ ਜਾਏਗੀ।
ਸਰ, ਕਿੰਨੀਆਂ ਟੀਮਾਂ ਲਗਾਈਆਂ ਸੀ ਤੁਹਾਡੇ ਵੱਲੋਂ? ਕਿਉਂਕਿ ਵੱਡਾ ਮਾਮਲਾ ਸੀਗਾ, ਦੇਖਿਆ ਜਾਵੇ ਪੁਲਿਸ ਮੌਕੇ ਤੇ ਪਹੁੰਚੀ, ਕਿੰਨੀਆਂ ਟੀਮਾਂ ਨੇ ਕੰਮ ਕੀਤਾ?
ਬਿਲਕੁਲ ਜੀ, ਜਿੰਨੀਆਂ ਵੀ ਸੰਭਵ ਟੀਮਾਂ ਸੀਗੀਆਂ ਆਪਣੀਆਂ ਥਾਣੇ ਦੀਆਂ ਵੀ ਬਣਾਈਆਂ ਗਈਆਂ ਦੋ ਅਤੇ ਸੀ ਆਈ ਏ ਵੱਲੋਂ ਵੀ ਵੱਖ ਵੱਖ ਐਂਗਲ 'ਤੇ ਆਪਣੀਆਂ ਤਿੰਨ ਚਾਰ ਟੀਮਾਂ ਲਗਾਈਆਂ ਸੀ। ਆਪਾਂ ਉਹ ਪ੍ਰਾਪਤੀ ਜਿਹੜੀ ਆ ਕਰ ਲਈ ਆ ਔਰ ਅੱਗੇ ਵੀ ਅਸੀਂ ਇਹ ਸੰਬੋਧਨ ਕਰਦੇ ਹਾਂ ਵੀ ਜਿੰਨੇ ਵੀ ਧਾਰਮਿਕ ਪਲੇਸਿਸ ਨੇ ਪੂਰੇ ਸੂਬੇ 'ਚ, ਅਵਾਮ 'ਚ ਜਾਂ ਸਾਡੇ ਥਾਣੇ ਏਰੀਏ, ਸਾਡੀ ਬੇਨਤੀ ਆ ਵੀ ਉਹ ਸਾਰੇ ਕੀ ਬਕਾਇਦਾ ਕੈਮਰੇ ਚੈੱਕ ਕੀਤੇ ਜਾ ਰਹੇ ਆ ਅਤੇ ਹਰੇਕ ਮੰਦਰ, ਗੁਰਦੁਆਰਾ, ਜਿਹੜੀ ਵੀ ਧਾਰਮਿਕ ਜਗ੍ਹਾ ਉਹਦੇ ਵਿੱਚ ਡਿਊਟੀ ਜਿਹੜੀ ਹੰਡਰਡ ਪਰਸੈਂਟ ਯਕੀਨੀ ਬਣਾਈ ਜਾਣ ਦੀ ਬੇਨਤੀ ਕਰਦੇ ਹਾਂ ਔਰ ਕਰਾਵਾਂਗੇ।
ਸਰ, ਇਹਦੀ ਦਿਮਾਗੀ ਹਾਲਤ ਠੀਕ ਸੀਗੀ ਜਿਹੜਾ?
ਸਰ, ਤੁਹਾਨੂੰ ਲੱਗਦਾ ਮੰਦਰ ਕਮੇਟੀ ਦੀ ਕਮੀ ਹੈ, ਕਿਉਂਕਿ ਕੈਮਰੇ ਕਾਫੀ ਸੀਗੇ ਲੇਕਿਨ ਚੱਲਦੇ ਇੱਕ ਦੋ ਹੀ ਸੀਗੇ?
ਇਹ ਸਰ ਚੈੱਕ ਕੀਤਾ ਕਰ ਲਿਆ ਜਾਵੇਗਾ, ਉਹ ਚੈੱਕ ਕਰ ਲਾਂਗੇ ਆਪਾਂ। ਹਾਂਜੀ।
ਸਰ, ਅਹ ਜਿਹੜੀ ਤੁਹਾਡੀ ਮੁੱਢਲੀ ਜਾਂਚ ਹੈ, ਕੀ ਇਹਦੀ ਦਿਮਾਗੀ ਹਾਲਤ ਠੀਕ ਸੀਗੀ?
ਨਹੀਂ, ਇਹਦੇ ਬਾਰੇ ਅਜੇ ਨਹੀਂ, ਇਹ ਬਾਅਦ 'ਚ ਕਿਤੇ ਡਾਕਟਰੀ ਮੁਲਾਜ਼ੇ ਹੋਣਗੇ, ਪਤਾ ਲੱਗੇਗਾ। ਇਹ ਤਾਂ ਨਾਰਮਲ ਜਿਵੇਂ ਉਹਨੇ ਕਰ ਲਈ ਆ ਚੀਜ਼, ਉਹ ਅੱਗੇ ਤਫਤੀਸ਼ 'ਚ ਸਾਹਮਣੇ ਆਏਗੀ ਤਾਂ ਫਿਰ ਪਤਾ ਲੱਗੇ।
ਸਰ, ਤਿਉਹਾਰਾਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ।
ਇਸ ਤੇ ਪਹਿਲਾਂ ਹੀ ਮਾਮਲੇ ਹੈਗੇ ਜੀ? ਸੰਧੂ ਸਾਹਿਬ, ਪਹਿਲੇ ਮਾਮਲੇ ਹੈਗੇ ਇਸ ਤੇ ਦਰਜ?
ਉਹ ਚੈੱਕ ਕਰ ਰਹੇ ਹਾਂ ਜੀ, ਹਾਂ ਕਰ ਰਹੇ
ਇੱਕ ਤਿਉਹਾਰਾਂ ਦਾ ਜਿਸ ਤਰ੍ਹਾਂ ਸੀਜ਼ਨ ਚੱਲ ਰਿਹਾ ਹੈ, ਸਾਡੇ ਪ੍ਰਸ਼ਾਸਨ ਵੱਲੋਂ ਕੀ ਕੀ ਅਗਲੇ ਇੰਤਜ਼ਾਮ ਹੈ, ਕਿਉਂਕਿ ਜਗ੍ਹਾ ਜਗ੍ਹਾ ਬੇਅਦਬੀਆਂ ਹੋ ਰਹੀਆਂ ਤੇ।
ਹਾਂ। ਉਹ ਮੈਂ ਸਰ ਬੇਨਤੀ, ਮੈਂ ਆਪ ਜੀ ਨੂੰ ਬੇਨਤੀ ਕਰ ਹੀ ਚੁੱਕਾ ਜੀ ਵੀ ਜਿਹੜਾ ਮਨੁੱਖਾ ਦਿਮਾਗ ਤੋਂ ਵੱਡਾ ਕੋਈ ਮਸ਼ੀਨ ਨਹੀਂ ਹੁੰਦਾ। ਹੁਣੇ ਮੈਂ ਕਹਿ ਚੁੱਕਾ, ਜਿਵੇਂ ਜਨਮ ਅਸ਼ਟਮੀ ਆ ਰਹੀ ਆ, ਹਰੇਕ ਹੀ ਧਾਰਮਿਕ ਪਲੇਸਿਸ 'ਤੇ ਡਿਊਟੀਆਂ ਲਗਵਾ ਰਹੇ ਹਾਂ, ਕੈਮਰੇ ਲਗਵਾ ਰਹੇ ਹਾਂ, ਜਿੱਥੇ ਕੋਈ ਉੱਨੀ ਇੱਕੀ ਆ ਉਹ ਪੂਰੀ ਕਰਵਾ ਰਹੇ ਹਾਂ। ਔਰ ਇਹੀ ਬੇਨਤੀ ਕਰਦੇ ਹਾਂ ਸਾਰੀਆਂ ਜਿੰਨੀਆਂ ਵੀ ਸਾਡੀਆਂ ਧਾਰਮਿਕ ਸਥਾਨਾਂ ਦੀਆਂ ਕਮੇਟੀਆਂ ਨੇ, ਉਹ ਪੂਰਾ ਸਹਿਯੋਗ ਦੇਣ। Thank you.
sir, ਇਹ ਨੰਗਲ ਤੋਂ ਨੰਗਲ ਤੋਂ ਕਿੰਨੇ ਟਾਈਮ 'ਚ ਇੱਥੇ ਰਹਿ ਰਿਹਾ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ।
ਤੇ ਪਿੱਛੋਂ ਪਿੱਛੋਂ ਕਿੱਥੋਂ ਦਾ ਦੱਸਿਆ ਤੁਸੀਂ?
ਹੁਸ਼ਿਆਰਪੁਰ ਡਿਸਟ੍ਰਿਕਟ ਤੋਂ।
ਹੁਸ਼ਿਆਰਪੁਰ।
ਹਾਂਜੀ, thank you.
ਠੀਕ ਹੈ, ਲਾਈਟ ਵੀ ਚਲ ਗਈ ਜੀ, ਸੋ।